ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਤਲਵੰਡੀ ਸਾਬੋ ਬੁੱਧਵਾਰ ਦੀ ਮੰਡੀ ਲੱਗੀ ਹੈ ਟਰੈਕਟਰਾਂ ਦੀ ਬਾਈ। ਅੱਜ ਤਰੀਕ ਹੈਗੀ ਹੈ ਬਾਈ ਚੌਦਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਅੱਜ ਬਹੁਤ ਦਿਨਾਂ ਬਾਅਦ ਆਇਆ ਮੇਰਾ ਭਰਾ, ਠੀਕ ਹੈ ਗੱਲ। ਤੇ ਅੱਜ ਆਪਾਂ ਇਹਦੇ ਵਾਸਤੇ ਸਪੈਸ਼ਲੀ ਆਫਰ ਕਰਾਂਗੇ ਤੇ ਅੱਜ ਆਪਾਂ ਤੁਹਾਨੂੰ ਬਾਊ ਨਾਲ ਗੱਲਬਾਤ ਵੀ ਕਰਾਵਾਂਗੇ, ਖਦਾਨ ਆ ਜਿੱਥੇ ਟਰੈਕਟਰਾਂ ਦੀ ਉਹ ਦਿਖਾਵਾਂਗੇ, ਠੀਕ ਹੈ ਗੱਲ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਜੀ ਸੋਨਾਲੀਕਾ ਉਨਤਾਲੀ ਉਨਤਾਲੀ, ਕਾਫੀ ਵੀਡੀਓ 'ਚ ਆ ਗਿਆ ਇਹ। ਤੇ ਉਹਦੋਂ ਬਾਅਦ ਬਾਊ ਨਾਲ ਗੱਲ ਕਰਾਵਾਂਗੇ, ਗੁਲਸ਼ਨ ਨਾਲ ਤੇ ਰਵੀ ਨਾਲ। ਦੋ ਹਜ਼ਾਰ ਬਾਈ ਮਾਡਲ ਆ ਬਾਈ ਜੀ, ਦੋ ਹਜ਼ਾਰ ਬਾਈ ਮਾਡਲ, ਜਿੰਨੇ ਦਾ ਟਰੈਕਟਰ ਉਹਨਾਂ ਲੋਨ ਆ, ਠੀਕ ਹੈ ਜੀ। ਬੋਲਦਾ ਕਿਉਂ ਨਹੀਂ ਅੱਜ ਤੂੰ? ਮੇਰੇ ਕੋਲੇ ਆ ਪੁੱਤ, ਫੜ ਇਹਨੂੰ, ਕੈਮਰਾ ਫੜ ਤੂੰ, ਉਰੇ ਆ ਜਾ ਮੇਰੇ ਕੋਲੇ, ਮੈਨੂੰ ਨਜ਼ਾਰਾ ਨਹੀਂ ਆਉਂਦਾ ਤੇਰੇ ਬਿਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ, ਕੀ ਹਾਲ ਚਾਲ ਆ?
ਕੀ ਹਾਲ ਆ? ਬੜੇ ਟਾਈਮ ਬਾਅਦ ਆਇਆ ਤੂੰ।
ਬਹੁਤ ਟਾਈਮ ਹੋਰ ਮੈਂ ਕਿਹਾ ਚਲੋ ਕੱਢ ਕੇ ਵਧੀਆ ਜੀ।
ਹੋ ਠੀਕ ਹੋ? ਤੇ ਬਾਈ ਜੀ ਧੂੜ ਕੱਢ ਦਿਓ ਵੀਡੀਓ ਦੀ, ਠੀਕ ਹੈ। ਇੰਨਾ ਕੁ ਤਾਂ ਮਾਣ ਮੈਨੂੰ ਹੈਗਾ ਤੁਹਾਡੇ ਤੇ, ਠੀਕ ਹੈ ਗੱਲ। ਗੁਰਮੀਤ ਪਤਾ ਨਹੀਂ ਕਿੱਥੇ ਟੱਪ ਗਏ, ਪਰ ਆ ਬਾਈ ਵਧਾਈਆਂ ਦਿਓ ਇਹਨੂੰ, ਇਹ ਫਿਲਮਾਂ 'ਚ ਆਉਣ ਲੱਗ ਗਿਆ, ਸ਼ੂਟਿੰਗ ਗੀਤਾਂ ਦੀਆਂ ਸ਼ੂਟਿੰਗਾਂ ਦੇ ਵਿੱਚ ਆਉਣ ਲੱਗ ਗਿਆ, ਸਟਾਰ ਬਣ ਗਿਆ, ਸ਼ਰਮੇ ਤੋਂ ਵੱਡਾ ਵੱਡੇ ਬਾਬੂ ਜੀ ਹੈ ਇਹ ਹੁਣ, ਠੀਕ ਹੈ ਗੱਲ।
ਧੰਨਵਾਦ। ਨਾ ਨਾ ਠੀਕ ਸਟਾਰ ਯਾਰ। ਨਾ ਨਾ ਜੀ, ਕਿਰਪਾ ਹੈ।
ਗਿੱਪੀ ਗਰੇਵਾਲ ਵਰਗੇ ਭਰਾ ਬਾਈ ਜੀ ਨਾਲ ਵੀਡੀਓ ਫਿਲਮਾਂ ਬਣਾਉਣ ਲੱਗ ਗਿਆ ਇਹ। ਤੇ ਹੁਣ ਮੈਨੂੰ ਗਰੀਬ ਨੂੰ ਕਿੱਥੇ ਹੁਣ ਆਹ ਲੋਹੇ ਤੇ ਮੱਥਾ ਮਾਰਨ ਵਾਲਾ, ਮੇਰਾ ਤਾਂ ਮਾਨ ਜਿਹਾ ਰੱਖਣਾ ਆਇਆ ਇਹ।
ਮੈਂ ਸਪੈਸ਼ਲ ਆਇਆ ਮੈਂ ਫਿਰ। ਨਾ ਨਾ ਜੀ।
ਤੇ ਬਾਈ ਚਿੱਬ ਕਰ ਦਿਓ, ਠੀਕ ਹੈ ਗੱਲ ਆ।
ਸ਼ਰਮਾ ਜੀ,
ਕਮੈਂਟਾਂ ਵਾਲੇ ਬਾਈ ਬਾਈ ਮਾਨ ਬਿਲਕੁਲ ਬਿਲਕੁਲ।
ਕਾਫੀ ਟਾਈਮ ਬਾਅਦ ਆਏ ਯਾਰ ਤੇ ਵਧੀਆ ਦੇ ਦੇ ਡਿਸਕਾਊਂਟ ਵਗੈਰਾ
ਲੈ ਬਾਈ ਚਿੱਪ ਕੱਢ ਦਾਂਗੇ ਯਾਰ, ਦਿਨਾਂ ਵਾਦਾ ਰਿਹਾ।
ਇਹਨਾਂ ਦੇ ਟਰੈਕਟਰ ਵਗੈਰਾ ਸਾਰੇ ਚੈੱਕ ਕਰਵਾ।
ਆ ਜਾਓ। ਦੋ ਹਜ਼ਾਰ ਬਾਈ ਮਾਡਲ ਆ ਗੁਰਮੀਤ, ਜਿੰਨਾ ਟਰੈਕਟਰ ਉਹਨੇ ਦਾ ਲੋਨ
ਠੀਕ ਹੈ ਜੀ। ਠੀਕ ਹੈ ਜੀ।
ਆ। ਪਹਿਲਾਂ ਤਾਂ ਉਰੇ ਆ ਜਾ, ਹੁਣ ਨਹੀਂ ਕੁਛ ਕਰਨਾ। ਮੈਂ ਕਹਿਣਾ ਹੁੰਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਕਹਿਣਾ ਹੁੰਨਾ ਫਤਿਹਾਬਾਦ ਦੇ ਵਿੱਚ ਬੱਬਰ ਸ਼ੇਰ ਆ ਗਿਆ, ਬੱਬਰ ਸ਼ੇਰ ਆ ਗਿਆ।
ਹੋਰ ਜੀ, ਸਤਿ ਸ਼੍ਰੀ ਅਕਾਲ।
ਅੱਜ ਬੱਬਰ ਸ਼ੇਰ ਤਲਵੰਡੀ ਸਾਬੋ ਮੰਡੀ 'ਚ ਆ ਗਿਆ ਤੇ ਆਪਾਂ ਤੁਹਾਡੀ ਗੱਲ ਕਰਾਉਨੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਸ਼ਰਮਾ ਜੀ, ਕੀ ਹਾਲ ਹੈ?
ਠੀਕ ਹੋ?
ਵਧੀਆ ਜੀ।
ਇਹ ਆ ਬਾਈ ਸਾਡਾ ਵੀਰ ਗੁਲਸ਼ਨ ਫਤਿਹਾਬਾਦ ਵਾਲੇ, ਠੀਕ ਹੈ ਜੀ। ਹੋਰ ਬਾਊ ਜੀ ਪਹਿਲਾਂ ਸਵਾਗਤ ਹੈ ਤੁਹਾਡਾ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਆਉਣ ਦਾ।
ਸਭ ਧੰਨਵਾਦ ਸ਼ਰਮਾ ਜੀ।
ਜੇ ਸਾਡਾ ਵੀਰ ਕੋਈ ਵੀਡੀਓ ਦੇਖ ਕੇ ਤੁਹਾਡੇ ਕੋਲੇ ਫਤਿਹਾਬਾਦ ਆਉਂਦਾ,
ਹਾਂਜੀ,
ਜਾਇਜ਼ ਰੇਟ ਟਰੈਕਟਰ ਦਿਓਗੇ?
ਗਿਆਰਾਂ ਹਜ਼ਾਰ ਰੁਪਏ ਡਿਸਕਾਊਂਟ ਜੀ ਸ਼ਰਮਾ ਜੀ।
ਲਓ ਜੀ ਗਿਆਰਾਂ ਹਜ਼ਾਰ ਡਿਸਕਾਊਂਟ ਚੱਕੋ,
ਹੋਰ ਦੱਸੋ, ਇਹ ਨਹੀਂ ਕਵਾਂਗੇ, ਕਰਾਂਗੇ ਜੀ।
ਕਰਾਂਗੇ। ਇਹ ਤਾਂ ਮਾਣ ਆ ਬਾਊ ਇੰਨੇ ਦੇ ਵਿੱਚ, ਇਹ ਮਾਣ ਆ।
ਹਾਂ ਹਾਂਜੀ ਹਾਂਜੀ।
ਠੀਕ ਆ ਗੱਲ ਬਾਈ।
ਬਾਊ ਜੀ, ਤੁਹਾਡੇ ਕੋਲੇ ਕਿੰਨੇ ਟਰੈਕਟਰ ਖੜੇ ਹੁੰਦੇ ਆ ਹਰ ਵਕਤ?
ਸ਼ਰਮਾ ਜੀ, ਆਪਣੇ ਕੋਲ ਦੇਖੋ ਸੀਜ਼ਨ ਸੌ ਟਰੈਕਟਰ ਵੀ ਹੋ ਜਾਂਦਾ ਹੈ।
ਹਾਂ,
ਤਾਂ ਪ੍ਰੈਜ਼ੈਂਟ ਹੁਣ ਪਚੱਤਰ ਅੱਸੀ ਟਰੈਕਟਰ ਖੜਾ ਹੈ।
ਪਚੱਤਰ ਅੱਸੀ ਟਰੈਕਟਰ ਬਾਬੂ ਕੋਲੇ ਇਸ ਟਾਈਮ ਖੜਾ।
ਹੂੰ।
ਤੇ ਇੱਕ ਬੇਨਤੀ ਆ, ਛੋਟੇ ਮੁੱਲ ਛੋਟੇ ਮੁੱਲ ਦਾ ਨਹੀਂ ਹੁੰਦਾ।
ਹਾਂ, ਫੋਨ ਨਾ ਕਰਿਆ ਜੀ ਬਸ ਛੋਟੇ ਮੁੱਲ ਵਾਸਤੇ।
ਠੀਕ ਆ, ਛੋਟੇ ਮੁੱਲ ਦਾ ਮਤਲਬ ਦੋ ਲੱਖ ਤੱਕ ਟਰੈਕਟਰ ਨਹੀਂ ਹੈਗੇ, ਦੋ ਲੱਖ ਤੋਂ ਉੱਪਰ ਵਾਲੇ ਆ,
ਹਾਂ, ਢਾਈ ਲੱਖ, ਹਾਂ, ਉੱਤੇ ਵਾਲੇ ਤਿੰਨ ਤੋਂ ਉੱਤੇ।
ਢਾਈ ਲੱਖ ਤੋਂ ਉੱਪਰ, ਦੋ ਨਹੀਂ ਢਾਈ, ਢਾਈ ਤੋਂ ਉੱਪਰ ਉੱਪਰ ਵਾਲੇ।
ਹੂੰ।
ਠੀਕ ਹੈ ਜੀ। ਲੋਨ ਦੀ ਸੁਵਿਧਾ
ਫੁੱਲ, ਪੂਰਾ ਪੰਜਾਬ, ਹਰਿਆਣਾ, ਰਾਜਸਥਾਨ, ਮਹਾਰਾਸ਼ਟਰ, ਗੁਜਰਾਤ ਫੁੱਲ।
ਪੰਜਾਬ, ਹਰਿਆਣਾ, ਰਾਜਸਥਾਨ। ਲਓ ਜੀ, ਨੋਟ ਕਰ ਲਓ, ਜਿੱਥੇ ਕਹੋਗੇ ਉੱਥੇ ਲੋਨ ਕਰਾ ਦੇਣਗੇ।
ਹੂੰ।
ਤੇ ਪੁਰਾਣੇ ਕੱਟੋਗੇ ਜਿੰਨੇ ਕਦੇ ਹੋਏ?
ਹਾਂ, ਪੁਰਾਣੇ ਕੱਟਾਂਗੇ। ਹਾਂ, ਮੁੱਲ ਮਾਰਕੀਟ ਦੀ ਵੈਲਿਊ ਉਹਦੇ ਨਾਲ ਦੋ ਚਾਰ ਹਜ਼ਾਰ ਫਾਲਤੂ ਹੀ ਕੱਟਦੇ ਆ ਜੀ ਆਪਾਂ।
ਜਿਹੜਾ ਵੀ ਟਰੈਕਟਰ ਲੈਣਾ ਹੋਇਆ ਬਾਬੂ ਨੂੰ ਫੋਨ ਕਰ ਲਿਓ।
ਹੂੰ।
ਬਾਬੂ ਨੂੰ ਫੋਨ ਨਾ ਕਰਿਓ, ਪਤਾ ਕਦੋਂ ਕਰਿਓ? ਵੀਹ ਪੰਜਾਹ ਵੀਡੀਓ ਦੇਖੋ, ਪੰਜ ਚਾਰ ਮੰਡੀਆਂ ਘੁੰਮੋ, ਠੀਕ ਹੈ ਗੱਲ, ਰੇਟਾਂ ਦੀ ਤਸੱਲੀ ਕਰੋ ਤੇ ਫੇਰ ਸਾਡੇ ਬਾਬੂ ਕੋਲੇ ਆ ਕੇ ਨਾ ਰੇਟਾਂ ਦੀ ਤਸੱਲੀ ਕਰਿਓ।
ਹਾਂ ਹਾਂ,
ਜੇ ਤੁਹਾਨੂੰ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਤਲਵੰਡੀ ਦੀ ਮੰਡੀ ਨਾਲੋਂ ਤੇ ਹੋਰ ਮੰਡੀਆਂ ਨਾਲੋਂ ਫਰਕ ਲੱਗਿਆ ਤਾਂ ਗੁਲਸ਼ਨ ਤੋਂ ਟਰੈਕਟਰ ਲਿਓ, ਨਹੀਂ ਲਿਓ ਨਾ।
ਜਾਇਜ਼ ਗੱਲ ਹੈ ਸ਼ਰਮਾ ਜੀ। ਨਹੀਂ ਨਹੀਂ, ਵਧੀਆ ਜੀ, ਵਧੀਆ।
ਗਲਤ ਹੈ ਕਿ ਸਹੀ ਹੈ? ਅੱਛਾ, ਇੱਕ ਗੱਲ ਹੋਰ ਆ, ਇੱਕ ਫਰਮ ਬਾਬੂ ਦੀ ਹੋਰ ਆ, ਇੰਪਲੀਮੈਂਟ,
ਹਾਂ, ਇੰਪਲੀਮੈਂਟ।
ਹਰ ਤਰ੍ਹਾਂ ਦਾ ਇੰਪਲੀਮੈਂਟ ਬਣਾਉਂਦੇ ਬਾਈ ਜੀ। ਜਿਵੇਂ ਹੈਰੋਂ ਤਵੀਆਂ ਹੋ ਗਈਆਂ, ਕਲਟੀਵੇਟਰ ਹੋ ਗਏ, ਮਤਲਬ ਖੇਤੀ ਦੇ ਸੰਦ ਹਰ ਤਰ੍ਹਾਂ ਦੇ ਬਣਾਉਂਦੇ ਆ।
ਹਾਂ
ਤੇ ਟਰਾਲੀਆਂ, ਜਿਹੜਾ ਵੀ ਸਾਈਜ਼ ਕਹੋਗੇ ਉਹ ਟਰਾਲੀ ਦਾ ਸਾਈਜ਼ ਮਿਲ ਜੂ, ਜਿੰਨਾ ਵਜਨ ਕਹੋਗੇ ਉਹਨੇ ਵਜਨ ਦੀ ਟਰਾਲੀ ਮਿਲ ਜੂਗੀ। ਜੇ ਕੋਈ ਤੁਸੀਂ ਡਿਜ਼ਾਈਨ ਦਿਖਾਓਗੇ ਉਹ ਡਿਜ਼ਾਈਨ ਦੀ ਮਿਲ ਜੂ। ਇੰਪਲੀਮੈਂਟ ਟਰਾਲੀਆਂ ਜਾਂ ਕੋਈ ਵੀ ਆਰਮੀ ਟ੍ਰੇਲਰ, ਛੋਟੀਆਂ ਟਰਾਲੀਆਂ, ਠੀਕ ਹੈ, ਸਾਰੇ ਕਿਤੇ ਆਪਦੇ ਏਰੀਆ ਦੇ ਵਿੱਚ ਪਤਾ ਕਰਕੇ ਫਿਰ ਬਾਬੂ ਇੰਪਲੀਮੈਂਟ ਖੇਤੀ ਵਾਲੇ ਸੰਦਾਂ ਬਾਰੇ, ਟਰਾਲੀਆਂ ਬਾਰੇ, ਜੀਪ ਦੇ ਮਗਰ ਪਾਉਣ ਵਾਲੀ ਛੋਟੀ ਟਰਾਲੀ ਬਾਰੇ ਬਾਅਦ ਚ ਪੁੱਛੋ।
ਹਾਂ, ਯੈਸ, ਠੀਕ ਹੈ ਜੀ,
ਨਜ਼ਾਰਾ ਦਾ ਵੀਡੀਓ ਬਣਾਉਣ ਦਾ ਫੇਰ ਆ ਜੇ ਤੁਹਾਡਾ ਫਾਇਦਾ ਹੋਵੇ।
ਜਾਇਜ਼ ਗੱਲ ਹੈ ਸ਼ਰਮਾ ਜੀ।
ਨਹੀਂ ਵੀਡੀਓ ਬਣਾਉਣ ਦਾ ਕੀ ਫਾਇਦਾ ਫਿਰ?
ਕੋਈ ਫਾਇਦਾ ਨਹੀਂ ਜੀ।
ਨੌਤੀ ਖੋ ਪਈਆਂ ਵੀਡੀਓ ਬਾਈ
ਹੂੰ।
ਬਾਈ ਹੈ ਨਾ ਗੁਲਸ਼ਨ, ਉਹਦਾ ਕੀ ਫਾਇਦਾ ਫਿਰ ਯਾਰ?
ਨਾ ਨਾ, ਸਹੀ।
ਇਹ ਇਹ ਭਰਾਵਾਂ ਨੂੰ ਐਵੇਂ ਕੋਈ ਫਾਇਦਾ ਨਹੀਂ ਹੈ ਨਾ, ਜੇ ਐਵੇਂ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਕੋਈ ਫਾਇਦਾ ਨਹੀਂ। ਕੋਈ ਜ਼ਿਮੀਂਦਾਰ ਦਾ ਕੋਈ ਫਾਇਦਾ ਹੋਵੇ ਤਾਂ ਹੀ ਫਾਇਦਾ ਹੈ। ਹਾਂ, ਨੰਬਰ ਬੋਲ ਲਓ ਸ਼ਰਮਾ ਜੀ।
ਬਾਊ ਦਾ ਮੋਬਾਈਲ ਨੰਬਰ ਨੋਟ ਕਰ ਲਓ। ਆਟੋ ਮਾਰਕੀਟ ਦੇ ਵਿੱਚ ਦੋ ਸੌ ਚੌਵੀ ਨੰਬਰ ਦੁਕਾਨ ਆ ਵੀਰੇ, ਫਤਿਹਾਬਾਦ। ਬਾਊ ਜੀ ਮੋਬਾਈਲ ਨੰਬਰ ਬੋਲੋ।
ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ ਔਰ
ਇਹ ਗੁਲਸ਼ਨ ਦਾ ਨੰਬਰ ਹੈ ਜੀ। ਤੇ ਹੁਣ ਰਵੀ ਦਾ ਨੰਬਰ ਨੋਟ ਕਰ ਲਓ।
ਅਠਾਨਵੇਂ ਇੱਕ ਸੌ ਛੱਬੀ ਜ਼ੀਰੋ ਜ਼ੀਰੋ ਅੱਠ ਇੱਕ ਚਾਰ।
ਠੀਕ ਹੈ ਬਾਈ ਜੀ, ਇਹ ਬਾਊ ਜੀ ਦਾ ਨੰਬਰ ਆ ਤੇ ਰਵੀ ਦਾ ਨੰਬਰ ਆ। ਕੋਈ ਵੀ ਟਰੈਕਟਰ ਲੈਣਾ ਹੋਵੇ, ਅੱਸੀ ਪਚਾਸੀ ਟਰੈਕਟਰ ਹਰ ਵਕਤ ਖੜੇ ਹੁੰਦੇ ਆ ਗਡਾਊਨ ਦੇ ਵਿੱਚ।
ਹਾਂ ਸ਼ਰਮਾ ਜੀ, ਕੋਈ ਦਿੱਕਤ
ਸਹੀ ਆ ਬਾਊ? ਜੇ ਕਿਤੇ ਕੋਈ ਰੰਗ ਦੀ ਕਲਮ ਲੱਗੀ ਹੋਈ, ਬਾਊ ਜੀ ਦੱਸ ਕੇ ਦੇਣਗੇ।
ਨਹੀਂ, ਦੱਸ ਕੇ ਦਿਆਂਗੇ ਜੀ। ਹਾਂ,
ਮਤਲਬ ਉਹ ਗੱਲ ਨਹੀਂ ਹੋਗੀ ਕਿ ਦੇਖ ਲਓ ਖੜਾ। ਜੇ ਕਿਸੇ ਟਰੈਕਟਰ ਦਾ ਤੁਹਾਨੂੰ ਆਇਲ, ਇੰਜਨ ਦਾ ਤੇਲ ਕੋਈ ਮਾੜਾ ਲੱਗਿਆ, ਬਾਊ ਜੀ ਕਹੇ ਜੀ ਬਾਊ ਜੀ ਤੇਲ ਮਾੜਾ, ਨਾਲ ਦੀ ਨਾਲ ਤੁਹਾਨੂੰ ਸਰਵਿਸ ਵੀ ਫ੍ਰੀ ਚ ਕਰਕੇ ਦੇਣਗੇ।
ਹੁਣ ਟੈ- ਜਿਹੜੇ ਦੇ ਆਪਾਂ ਟਰੈਕਟਰ ਕਈ ਵਾਰੀ ਕੀ ਹੋ ਗਿਆ ਨਾ, ਜ਼ਿਮੀਂਦਾਰ ਆ ਕੇ ਲੈ ਕੇ ਚਲੇ ਜਾਂਦੇ, ਆਪਾਂ ਟੈਸਟਿੰਗ ਪੁਆਇੰਟ ਬਣਾਤੇ ਇਹਨਾਂ ਦੇ ਉੱਥੇ ਨਾਲ ਹੀ ਆਪਣੇ ਬਾਈਪਾਸ ਤੇ ਫਾਰਮ ਹਾਊਸ ਤੇ ਟੈਸਟਿੰਗ ਪੁਆਇੰਟ ਬਣਾਤੇ,
ਹਾਂ, ਠੀਕ ਹੈ।
ਚੈੱਕ ਕਰਕੇ
ਇੰਪਲੀਮੈਂਟ ਦਾ ਤੇ ਇਹਦਾ ਟਰੈਕਟਰ ਚੈੱਕ ਕਰਕੇ, ਤਸੱਲੀ ਕਰਕੇ, ਵਾਹ ਕੇ ਫਿਰ ਲੈ ਜੇ। ਹਾਂ,
ਲੈ ਬਾਈ, ਤੁਹਾਡੇ ਵਾਸਤੇ ਜਗ੍ਹਾ ਤਿਆਰ ਕਰ ਲਈ ਬਾਊ ਜੀ ਨੇ। ਇਹ ਮਤਲਬ ਸੰਦ ਪਾਓ ਟਰੈਕਟਰ ਮਗਰ, ਟਰੈਕਟਰ ਨੂੰ ਚੰਗੀ ਤਰ੍ਹਾਂ ਵਾਹ ਕੇ ਤਸੱਲੀ ਕਰਕੇ ਲਿਆਓ। ਜੇ ਕੋਈ ਇੰਪਲੀਮੈਂਟ ਲੈਣਾ, ਇੰਪਲੀਮੈਂਟ ਦੀ ਪੂਰੀ ਤਸੱਲੀ ਕਰਕੇ ਇੰਪਲੀਮੈਂਟ ਲਓ।
ਠੀਕ ਹੈ।
ਠੀਕ ਹੈ ਬਾਊ ਜੀ। ਤੇ ਬਾਊ ਜੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਤੇ ਮੇਰੇ ਵੀਰ ਜੇ ਤੁਹਾਨੂੰ ਫੋਨ ਕਰਨਗੇ ਤਾਂ ਟਰੈਕਟਰ ਜ਼ਰੂਰ ਦਿਓ ਤੇ ਮੇਰਾ ਨਾਮ ਲੈ ਦਿਓ ਬਾਈ, ਤੇ ਚਾਬੀ ਦੇ ਨਾਲ ਹਜ਼ਾਰ ਹਜ਼ਾਰ ਫੜੀ ਜਾਓ ਟਰੈਕਟਰਾਂ ਦੇ ਨਾਲ।
ਤੁਹਾਡੇ ਵੀ ਸ਼ਰਮਾ ਜੀ। ਕੋਈ ਨਹੀਂ, ਜ਼ਰੂਰ ਮਾਣ ਰੱਖਿਆ। ਹਾਂਜੀ, ਕੋਈ ਨਹੀਂ ਸ਼ਰਮਾ ਜੀ, ਮਾਨ ਸਨਮਾਨ ਜ਼ਰੂਰ ਕਰਾਂਗੇ ਜੀ ਤੁਹਾਡਾ।
ਠੀਕ ਹੈ, ਗਿਆਰਾਂ ਹਜ਼ਾਰ ਰੁਪਏ ਟਰੈਕਟਰ ਮਗਰ।
ਠੀਕ
ਬਾਕੀ ਮੈਨੂੰ ਫੋਨ ਕਰ ਲਿਓ, ਗਿਆਰਾਂ ਦਾ ਪਤਾ ਨਹੀਂ ਕੀ ਕੁਛ ਬਣਾ ਲਾਂਗੇ ਆਪਾਂ।
ਜੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਬਾਈ, ਧੰਨਵਾਦ, thank you ਤੁਹਾਡੇ ਚੈਨਲ ਤੇ ਆਉਣ ਤੇ ਵਾਸਤੇ,
ਠੀਕ ਹੈ ਬ੍ਰਦਰ। ਹੋਰ।
Thank you. ਆਹ ਟਰੈਕਟਰ ਜਿੰਨੇ ਦਾ ਟਰੈਕਟਰ ਉਹਨੇ ਦਾ, ਜਿੰਨੇ ਦਾ ਟਰੈਕਟਰ ਉਹਨਾਂ ਲੋਨ। ਬਾਈ ਮਾਡਲ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਅੱਸੀ ਪੈਸੇ ਟਾਇਰ ਆ। ਚਾਰ ਲੱਖ ਚਾਲੀ ਹਜ਼ਾਰ ਦਾ ਵੀਰੇ ਲੋਨ ਹੋ ਜੂ, ਟਰੈਕਟਰ ਚਾਰ ਲੱਖ ਚਾਲੀ ਹਜ਼ਾਰ ਦਾ ਹੀ ਦੇ ਦਾਂਗੇ। ਕੀ ਦੇ ਦਾਂ ਤੈਨੂੰ? ਪੇਮੈਂਟ ਪਵਾ ਬਾਈ। ਦੋ ਹਜ਼ਾਰ ਵੀਹ ਮਾਡਲ, ਪੰਜਾਬ ਨੰਬਰ, ਉਹ ਵੀ ਪੰਜਾਬ, ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਊਗਾ। ਵੀਹ ਮਾਡਲ। ਗੁਰਮੀਤ ਅੱਜ ਬੋਲਦਾ ਕਿਉਂ ਨਹੀਂ?
ਬੋਲਣਾ ਕੀ ਆ, ਬਸ ਦੱਸ ਦੋ ਸਾਰੀ ਟਰੈਕਟਰ ਡਿਟੇਲ।
ਦੇਵਾਂ ਕਾਰਡ ਕੱਢ ਕੇ? ਬੋਲੂ ਚਾਹ ਪਿਆ ਹੋਏ ਇਹਨੂੰ। ਪੂਰੇ ਛੇ ਲੱਖ ਰੁਪਏ ਦਾ।
ਠੀਕ ਹੈ ਜੀ,
ਸੰਗਿਆ ਨਾ ਕਰ ਭਰਾਵਾ, ਭਰਾ ਹੀ ਦੇਖਣਗੇ ਵੀਡੀਓ, ਕੋਈ ਹੋਰ ਤਾਂ ਦੇਖਦਾ ਨਹੀਂ।
ਚੈੱਕ ਕਰਾ ਦਿਓ ਸਾਰਾ। ਨਾ ਨਾ, ਸਹੀ
ਜ਼ਿਮੀਂਦਾਰੀ ਦੇਖਣਗੇ ਕਿ ਜ਼ਿਮੀਂਦਾਰਾਂ ਦੇ ਕੰਮ ਆ ਆਪਣੇ। ਉਸ ਤੋਂ ਬਾਅਦ ਦੋ ਸੌ ਪੈਂਹਠ ਹੈ,
ਦਿਖਾ ਦੇ। ਨਹੀਂ, ਚਲੋ ਦਿਖਾ ਦਿਓ ਫਿਰ ਸਾਰੇ, ਕੀ ਰੇਟ ਉਟਾ ਦੱਸੋ।
ਇਹ ਦੋ ਹਜ਼ਾਰ ਚਾਰ ਮਾਡਲ ਹੈ ਵੀਰੇ, ਮੂਹਰਲੇ ਟਾਇਰ ਨਵਿਆਂ ਵਰਗੇ ਆ, ਪਿਛਲੇ ਬਾਈ ਹੈਗੇ ਅੱਧੇ ਕੁ ਵਾਂਗੂ। ਸਾਰਾ ਓਰੀਜਨਲ ਹੈ, ਗੇਅਰ ਇੰਜਨ ਦੀ ਤਸੱਲੀ ਆ ਬਾਈ, ਮੈਨੂੰ ਤਾਂ ਤਬ ਦੀ ਤਸੱਲੀ ਕਰਕੇ ਲੈ ਕੇ ਜਾਓ। ਪੀਲੇ ਰਿੰਬਾਂ ਵਾਲਾ ਬਾਈ, ਇਹ ਬਹੁਤ ਘੱਟ ਟਰੈਕਟਰ ਮਿਲਦਾ, ਹਾਈ ਸਪੀਡ ਟਰੈਕਟਰ ਹੁੰਦਾ, ਭੂਮੀ ਪੁੱਤਰ। ਇਹ ਪੰਜਾਬ ਨੰਬਰ ਆ ਜੀ।
ਠੀਕ ਹੈ ਸਰ।
ਪੰਜਾਬ ਨੰਬਰ ਟਰੈਕਟਰ ਆ, ਦੋ ਹਜ਼ਾਰ ਚਾਰ ਮਾਡਲ ਆ, ਟਰੈਕਟਰ ਦੇਵਾਂਗੇ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ। ਯੈਸ ਨੋ ਆ ਇਹ। ਦੋ ਹਜ਼ਾਰ ਚਾਰ ਮਾਡਲ ਦੇ ਕੇ ਦਿਖਾਵੇ ਕੋਈ।
ਨਹੀਂ ਦੇ ਸਕਦੇ।
ਮੇਰੇ ਟਰੈਕਟਰ ਆ ਜਿਹੜੇ, ਹਰ ਟਰੈਕਟਰ ਨਾਲ ਡੰਮੀ ਟਰੈਕਟਰ, ਹਜ਼ਾਰ ਰੁਪਿਆ ਚਾਬੀ ਨਾਲ, ਜਿੱਥੇ ਮਰਜ਼ੀ ਸੌਦਾ ਹੋ ਜੇ। ਠੀਕ ਹੈ ਗੱਲ ਬਾਈ। ਇੱਕ ਟਰੈਕਟਰ ਹੋਰ ਦਿਖਾਊਂਗਾ ਮੈਂ ਤੁਹਾਨੂੰ, ਆਜੋ। ਆਹ ਸਾਡੇ ਗੁਲਸ਼ਨ ਦੀ ਗੱਡੀ ਆ ਗਈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਫਾਰਮ ਪੰਜਾਹ ਪੰਜਾਹ, ਸਤਾਨਵੇਂ ਮਾਡਲ ਆ, ਗੇਅਰ ਇੰਜਨ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਸਕਦਾ ਬਾਈ।
ਰੀਨਾ ਸ਼ਰਮਾ ਜੀ A to Z.
ਸਾਰਾ original A to Z original Coca piece ਹੀ ਹੈ ਵੀਰੇ।
ਬਾਕੀ ਲੱਗਦਾ ਵੀ ਦੇਖਣ ਨੂੰ। ਸਤਾਨਵੇਂ ਮਾਡਲ ਹੈ ਜੀ ਇਹ।
ਸਤਾਨਵੇਂ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂ ਇੱਕ ਲੱਖ ਪੈਂਤੀ ਹਜ਼ਾਰ ਦਾ, ਪੈਂਤੀ ਹਜ਼ਾਰ ਦਾ।
ਓਨਲੀ ਇੱਕ ਲੱਖ ਪੈਂਤੀ ਹਜ਼ਾਰ। ਕੱਟ ਲਓਗੇ ਟਰੈਕਟਰ ਵੀ
ਹਾਂ, ਕੱਟ ਲਾਂਗੇ ਸਾਰਿਆਂ ਚ। ਆ ਤੇਈ ਮਾਡਲ, ਪੰਜ ਸੌ ਨੱਬੇ ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਆ, ਟੌਪ ਮਾਡਲ ਆ।
ਠੀਕ ਹੈ।
ਜਿਹਨੇ ਏਜੰਸੀ ਚੋਂ ਲੈਣਾ ਆ ਲੈ ਲਓ ਆ ਕੇ। ਬਾਈ ਮਾਡਲ ਆ, ਤੇਈ ਦੀ ਆਰਸੀ ਆ, ਬਾਈ ਦੇ ਬਾਰ੍ਹਵੇਂ ਮਹੀਨੇ ਦਾ ਟਰੈਕਟਰ ਆ। ਛੇ ਲੱਖ, ਸਾਢੇ ਛੇ ਲੱਖ ਡਿਮਾਂਡ ਆ, ਪੂਰੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ। ਠੀਕ ਹੈ ਗੱਲ ਵੀਰੇ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਪੰਜਾਹ, ਦੋ ਹਜ਼ਾਰ ਦਸ ਮਾਡਲ ਆ, ਦੋ ਸੱਤਰ ਡਿਮਾਂਡ ਆ ਵੀਰੇ। ਟਰੈਕਟਰ ਦੇਵਾਂਗੇ ਬਾਈ ਦੋ ਲੱਖ ਤੇ ਚਾਲੀ ਹਜ਼ਾਰ ਦਾ, ਦਸ ਮਾਡਲ। ਉਦੋਂ ਬਾਅਦ ਆ ਗਿਆ ਪੰਜ ਚਾਰ ਸੌ ਪਚੱਤਰ ਭੂਮੀ ਪੱਤਰ, ਦੋ ਹਜ਼ਾਰ ਗਿਆਰਾਂ ਮਾਡਲ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਬਾਈ ਸੱਠ ਪੈਂਹਠ ਪੈਸੇ ਟਾਇਰ ਆ। ਟਰੈਕਟਰ ਸੋਹਣਾ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ। ਅ ਦੋ ਹਜ਼ਾਰ ਗਿਆਰਾਂ ਮਾਡਲ ਆ, ਢਾਈ ਲੱਖ ਰੁਪਇਆ ਰੇਟ ਆ ਬਾਈ। ਟਰੈਕਟਰ ਦੇ ਦਾਂਗੇ ਬਾਈ ਦੋ ਲੱਖ ਤੇ ਪੈਂਤੀ ਹਜ਼ਾਰ ਦਾ। ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਪਚਵੰਜਾ ਦਸ। ਇਹਦੇ ਬਾਈ ਪਚਾਨਵੇਂ ਪੈਸੇ ਸੀ, ਨਾਲ ਦੇ ਟਾਇਰ ਮੈਂ ਲਾਏ ਆ ਕਿ ਉਹ ਥੋੜੇ ਖੁਸ਼ਕ ਸੀ ਤਾਂ ਲਾਏ ਆ। ਚਾਰੇ ਟਾਇਰ ਨਵੇਂ ਪਾਤੇ, ਮੂਹਰਲੇ ਜਹਾਜੀ, ਪਿਛਲੇ ਗੁੱਡਈਅਰ ਦੇ ਸੋਲਾਂ ਵਾਲੇ। ਇੱਕੀ ਮਾਡਲ ਆ, ਛੇ ਤੋਂ ਸਵਾ ਛੇ ਛੇ ਤੱਕ ਲੋਨ ਹੋ ਜਾਊਗਾ, ਪੁਰਾਣਾ ਕੱਟ ਲਾਂਗੇ ਜਿੰਨੇ ਕੁ ਦਾ ਹੋਇਆ ਉਹਨਾਂ। ਛੇ ਪਚੱਤਰ ਡਿਮਾਂਡ ਆ, ਟਰੈਕਟਰ ਦੇਵਾਂਗੇ ਬਾਈ ਸਾਢੇ ਛੇ ਲੱਖ ਦਾ, ਮੌਕੇ ਤੇ ਮਾਨ ਸਨਮਾਨ ਕਰਾਂਗੇ।
ਠੀਕ ਹੈ।
ਠੀਕ ਹੈ ਗੱਲ। ਤੇ ਆਪਣਾ ਨਹੀਂ, ਆਪਣਾ ਨਹੀਂ ਇਹਦੇ, ਇਹ ਕੱਟਾਂਗੇ, ਆਪਣੇ ਘਰੇ ਲੈ ਕੇ ਜਾਵਾਂਗੇ, ਅਗਲੀ ਵੀਡੀਓ ਪਾਵਾਂਗੇ ਇਹਨੂੰ ਆਪਾਂ, ਅਗਲੀ ਵੀਡੀਓ ਪਾਵਾਂਗੇ ਇਹਨੂੰ।
ਆ ਖੜਾ ਸੀ। ਟਰਾਈ ਮਾਰੀ ਜਾਂਦੀ। ਮਸਟੈਂਗ ਹੈ?
ਬਾਈ ਮਸਟੈਂਗ ਆ ਗਈ ਹੈ, ਨਵੀਂ ਲਿਆਂਦੀ ਹੈ, ਬੱਤੀ ਤੇਤੀ ਲੱਖ ਦੀ ਹੈ ਇਹ।
ਨਹੀਂ ਨਹੀਂ, ਮੈਂ ਟਰੈਕਟਰ ਮਸਟੈਂਗ ਲਿਖਿਆ ਹੋਇਆ।
ਅੱਛਾ, ਮੈਂ ਗੱਡੀ ਮੈਂ ਕੀ ਗੱਲ ਕਰਦਾ। ਲੈ ਵੀਰੇ, ਇੱਕ ਗੱਲ ਹੋਰ ਆ, ਠੀਕ ਹੈ, ਬਾਬੂ ਅੱਜ ਸਪੈਸ਼ਲ ਦੋਨੇ ਖੜੇ ਆ ਆਪਣੇ ਕੋਲੇ। ਜਿਹਨੇ ਵੀਰੇ ਮੈਥੋਂ ਲੈਣਾ ਟਰੈਕਟਰ ਆ, WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਲੈ ਮੈਂ ਕੋਈ ਬੰਦਾ ਇਹ ਨਹੀਂ ਦੱਸ ਸਕਦਾ ਨਾ ਦੱਸੇ ਤੁਹਾਨੂੰ ਕਿ ਸ਼ਰਮਾ ਟਰੈਕਟਰ ਕਿੱਥੋਂ ਲਿਆਉਣਾ। ਮੈਂ ਦੱਸਦਾ ਤੁਹਾਨੂੰ ਕਿੱਥੋਂ ਲਿਆਉਣਾ। ਮੈਂ ਲਿਆਉਣਾ ਬਾਊ ਤੋਂ, ਦੋਨਾਂ ਤੋਂ। ਅੱਜ ਵੀ ਸੱਤ ਟਰੈਕਟਰ ਲੈਤੇ, ਤੜਕੇ ਅੱਠ ਨੂੰ ਆ ਜਾਣਗੇ। ਕਿਉਂ ਆਪਾਂ ਕਿਹਾ ਕੋਈ ਠੱਗੀਆਂ ਮਾਰਦੀਆਂ ਬਾਈ, ਕਹਿ ਕੇ ਨਫਾ ਲੈਣਾ ਦਸ ਹਜ਼ਾਰ ਰੁਪਇਆ। ਕਿਉਂ ਬਾਬੂ?
ਨਾ ਠਣਕਾ ਕੇ ਗੱਲ ਕਰੀ।
ਠੀਕ ਹੈ। ਬਾਬੂ ਕੋਲੇ ਟਰੈਕਟਰ ਖੜੇ ਰਹਿੰਦੇ ਆ ਬਾਈ ਚੌਵੀ ਘੰਟੇ, ਅੱਸੀ ਤੋਂ ਨੱਬੇ। ਗਡਾਊਨ ਫੁੱਲ ਹੁੰਦਾ ਸੀਜ਼ਨ ਦੇ ਵਿੱਚ ਬਾਈ, ਸੌ ਪਲੱਸ ਟਰੈਕਟਰ ਵੀ ਹੁੰਦਾ। ਸਾਰੇ ਪਾਸੇ ਨਿਗਾਹ ਮਾਰ ਕੇ, ਪੁੱਛ ਕੇ, ਵੀਡੀਓ ਦੇਖ ਕੇ ਬਾਬੂ ਨੂੰ ਫੋਨ ਕਰਿਓ, ਫੇਰ ਨਜ਼ਾਰਾ ਫੇਰ ਆ। ਹਰ ਤਰ੍ਹਾਂ ਦਾ ਇੰਪਲੀਮੈਂਟ ਬਣਾਉਂਦੇ ਨੇ, ਟਰਾਲੀਆਂ ਬਣਾਉਂਦੇ ਨੇ, ਜੀਪ ਦਾ ਆਰਮੀ ਟ੍ਰੇਲਰ ਬਣਾਉਂਦੇ ਆ, ਜੋ ਜਿਹੜਾ ਵੀ ਸਾਈਜ਼ ਕਰੋਗੇ ਟਰਾਲੀ ਉਹ ਮਿਲ ਜੂ। ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਦੇਖਿਓ। ਫਤਿਹਾਬਾਦ ਦੇ ਵਿੱਚ ਆਟੋ ਮਾਰਕੀਟ, ਦੁਕਾਨ ਨੰਬਰ ਦੋ ਸੌ ਚੌਵੀ। ਇਹ ਬਾਊ ਦਾ ਨਾਮ ਹੈਗਾ ਰਵੀ। ਇਹਨਾਂ ਦਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਛੱਬੀ ਜ਼ੀਰੋ ਜ਼ੀਰੋ ਅੱਠ ਇੱਕ ਚਾਰ। ਇਹ ਬਾਊ ਹੈਗੇ ਨੇ ਗੁਲਸ਼ਨ ਕੁਮਾਰ ਜੀ ਜੋਸ਼ਨ, ਠੀਕ ਹੈ। ਗੁਲਸ਼ਨ ਜੀ, ਮੋਬਾਈਲ ਨੰਬਰ ਅਠਾਨਵੇਂ ਨੜਿਨਵੇਂ ਨੌ ਸੌ ਸਤਾਈ
ਨੜਿਨਵੇਂ ਬਾਨਵੇਂ ਛੇ ਸਤਾਹਠ ਛੇ ਸੌ ਸਤਾਹਠ।
ਬਾਨਵੇਂ ਬਾਨਵੇਂ ਛੇ ਸੌ ਸਤਾਹਠ ਜੀ, ਇਹ ਗੁਲਸ਼ਨ ਜੀ ਦਾ ਨੰਬਰ ਆ। ਹਰ ਟਰੈਕਟਰ, ਬੇਨਤੀ ਹੱਥ ਬੰਨ ਕੇ, ਢਾਈ ਲੱਖ ਤੋਂ ਥੱਲੇ ਵਾਲੇ ਫੋਨ ਨਾ ਕਰਿਓ, ਢਾਈ ਤੋਂ ਉੱਪਰ ਵਾਲੇ ਬਾਊ ਕੋਲੇ ਟਰੈਕਟਰ ਹੁੰਦੇ ਆ, ਠੀਕ ਹੈ ਜੀ। ਲੋਨ ਫਾਈਨੈਂਸ ਦੀ ਸੁਵਿਧਾ ਫੁੱਲ ਆ ਵੀਰੇ, ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ, ਰਿਕਾਰਡ ਸਹੀ ਹੋਣਾ ਚਾਹੀਦਾ। ਪੁਰਾਣਾ ਕੱਟਿਆ ਜਾਊਗਾ, ਉਹ ਵੀ ਸੁਵਿਧਾ ਹੈਗੀ ਆ। ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਦੇ ਕੇ ਦੇਖੋ, ਮਿਲੇ ਤੋਂ ਤੇ ਵਰਤੇ ਤੋਂ ਪਤਾ ਲੱਗਦਾ ਬਾਈ, ਐਵੇਂ ਕੋਈ ਫਾਇਦਾ ਨਹੀਂ। ਆਪਾਂ ਬਾਊ ਨਾਲ ਗੱਲ ਕਰਾਉਂਦੇ, ਕੀ ਕਹਿੰਦੇ ਆ ਬਾਊ? ਹਾਂਜੀ।
ਕਹਿਣ ਦਾ ਮਤਲਬ ਇਹ ਹੈ, ਕਈ ਵਾਰੀ ਤੁਹਾਡੇ ਕਸਟਮਰ ਪੰਜਾਬ ਵਾਲੇ ਪੁੱਛਦੇ ਨੇ ਵੀ ਬਿਨਾਂ ਮਾਰਕੀਟ ਵਾਲਾ ਟਰੈਕਟਰ।
ਬਿਲਕੁਲ।
ਬਿਨਾਂ ਮਾਰਕੀਟ ਵਾਲੇ ਆਪਣੇ ਕੋਲ ਹਰ ਪ੍ਰਕਾਰ ਦਾ ਮਾਲ ਖੜਾ ਹੈ। ਇੰਡੋ ਫਾਰਮ, ਡਿਊ ਫਰ, ਕੁਬੋਟਾ, ਪ੍ਰੀਤ।
ਠੀਕ ਹੈ, ਹਾਂਜੀ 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 ਬਿਲਕੁਲ।
ਠੀਕ ਹੈ ਜੀ।
ਫੋਰ ਬਾਈ ਫੋਰ ਕੋਈ ਵੀ ਟਰੈਕਟਰ ਲੈ ਲਓ।
ਫੋਰ ਵੀਲ ਡਰਾਈਵ ਕੋਈ ਵੀ ਟਰੈਕਟਰ ਲੈ ਲਓ, ਸਾਰੇ ਖੜੇ ਨੇ ਮੌਕੇ ਤੇ, ਦਸ ਬਾਰਾਂ ਟਰੈਕਟਰ ਫੋਰ ਵੀਲ ਖੜੇ।
ਲੈ ਇੱਕ ਗੱਲ ਮੈਂ ਹੋਰ ਦੱਸਦਾ ਤੁਹਾਨੂੰ ਵੀਰੇ, ਮੈਂ ਮੰਡੀ ਦੇ ਵਿੱਚ ਤਲਵੰਡੀ ਘਰੇ ਆ ਜਾਓ ਮੰਡੀ ਚਲੋ, ਮੈਂ ਦਲਾਲੀ ਨਹੀਂ ਲੈਂਦਾ ਆਪਣੇ ਟਰੈਕਟਰ ਦੀ, ਠੀਕ ਹੈ।
ਹਾਂ, ਨਹੀਂ ਲੈਂਦਾ, ਸਹੀ ਹੈ।
ਫਤਿਹਾਬਾਦ ਵਗ ਜਾਓ, ਬਾਬੂ ਕੋਲੇ ਵਗ ਜਾਓ, ਗਡਾਊਨ 'ਚ ਵਗ ਜਾਓ, ਦੁਕਾਨ ਤੇ ਦੋ ਸੌ ਨੰਬਰ, ਦੋ ਸੌ ਚੌਵੀ ਨੰਬਰ ਦੁਕਾਨ ਤੇ ਬਾਬੂ ਕੋਲੇ ਜਾ ਜਾਓ, ਮੇਰਾ ਨਾਮ ਲੈ ਜਾਓ। ਨਾ ਹੀ ਨਹੀਂ ਲੈਣਾ ਨਾ ਨਾ ਲਿਓ। ਤੁਹਾਡੇ ਤੋਂ ਨਾ ਤਾਂ ਕੋਈ ਕਮਿਸ਼ਨ ਲੈਤਾ ਜਾਊ, ਨਾ ਕੋਈ ਦਲਾਲੀ ਲੈਤੀ ਜਾਊ, ਠੀਕ ਹੈ ਗੱਲ। ਜੋ ਟਰੈਕਟਰ ਦਾ ਸੌਦੇ ਦੀ ਪੇਮੈਂਟ ਆ, ਸਿਰਫ ਉਹੀ ਲੈਤੀ ਜਾਊ।
ਸਹੀ ਹੈ।
ਸਹੀ ਨਾ, ਸਹੀ ਹੈ।
ਇਹ ਗਲਤ ਹੈ ਜੀ? ਜਿਹੜਾ ਬੰਦਾ ਟਰੈਕਟਰ ਤੇ ਨਫੇ ਨਾਲ ਨਹੀਂ ਰੱਜ ਸਕਦਾ ਨਾ, ਉਹ ਕਮਿਸ਼ਨ ਨਹੀਂ ਰੱਜਦਾ, ਠੀਕ ਹੈ ਗੱਲ।
ਹਾਂ, ਉਹ ਕਮਿਸ਼ਨਾਂ ਨਾਲ ਨਹੀਂ ਰੱਜੇਗਾ। ਹੂੰ।
ਇਹ ਬਾਬੂਆਂ ਦੇ ਨੰਬਰ ਆ ਗਏ, ਕਮਿਸ਼ਨ ਰਵੀ ਦਾ ਤੇ ਗੁਲਸ਼ਨ ਦਾ। ਇੱਕ ਵਾਰ ਫੋਨ ਕਰਕੇ ਦੇਖਿਓ, ਮੈਂ ਉੱਥੋਂ ਟਰੈਕਟਰ ਲਿਆਉਣਾ ਹੁੰਦਾ ਤੇ ਇੱਥੇ ਆ ਕੇ ਬਾਈ ਵੇਚਦਾ ਦਸ ਪੰਦਰਾਂ ਹਜ਼ਾਰ ਰੁਪਏ ਨਫੇ ਨਾਲ, ਸਿੱਧੀ ਗੱਲ ਆ, ਆਪਣੇ ਘਾਟੇ ਨਾਲ ਵੇਚਦੇ ਨਹੀਂ। ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਇਹਨੂੰ ਗੱਲ ਬੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਬੂ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।